ਕਰਨਾ, ਤੈਨੂੰ ਧੱਕਦਾ, ਏਦਾਂ ਧੱਕੇ ਦਾ। ਆ ਹੁਣ ਬਾਹਾਂ ਗਾਂਹ ਕੱਢ ਮੇਰੇ। ਇੱਥੋਂ ਬਾਹਾਂ, ਆ ਮਾਰਨੀ ਇੱਧਰ, ਆ ਏਦਾਂ ਚੜ੍ਹ ਜਾਣਾ। ਹੁਣ ਇੱਧਰ।
Frandipuria ਟੁੱਟ ਕੇ ਲੱਗਿਆ, ਹੁਣ ਤਾੜੀਆਂ ਵੱਜਣੀਆਂ। ਮੱਲ੍ਹੀ ਪਰਿਵਾਰ ਦਾ ਹੀਰਾ ਰੂਬੀਕੌਨ ਦਾ ਸਨਮਾਨ।
ਗਰਮੀ ਲੱਗਦੀ? ਮੈਂ ਤਾਂ ਹੱਸੇ ਜੇ ਪਏ ਸਾਰੇ।
ਦਿੰਦੇ ਸਾਰੀਆਂ। ਉਹ ਹਕੀਮ ਵੀ ਉਹ। ਸਾਰਾ ਕੁਝ ਮੈਂ ਮਿੰਟ ਤੇ ਮੈਂ ਬਾਪੂ ਦੇ ਗੋਡੇ ਗਾਡੇ ਫੜ ਕੇ ਤੇ ਹਕੀਮ ਹੀ ਬਣਦੀ, ਇਹਨੂੰ ਕਿਹਾ ਦੇ ਦੇ ਜਿਹੜਾ ਗ੍ਰੰਥ ਜਿਹਾ ਹੈਗਾ ਸੀ ਸਾਨੂੰ।
ਆਹੋ, ਗ੍ਰੰਥ ਹੁੰਦੇ ਸਾਰੇ।
ਇਹ ਗ੍ਰੰਥ ਹੁੰਦਾ। ਕੌਣ ਹੈ?
ਕਰੋ।
ਓ ਬੱਲੇ। ਜੁੱਤੀ ਕਿੱਦਾਂ? ਹੈਂ? ਠੀਕ ਹੈ? ਡੋਲਾ ਨਿਕਲਿਆ ਅੱਗੇ ਨੂੰ, ਮਿਹਨਤ ਕੀਤੀ ਜਾਂਦੀ।
ਸਤਿ ਸ਼੍ਰੀ ਅਕਾਲ ਭਾਈ।
ਵੱਡਾ ਨਹੀਂ ਹੋਇਆ ਅੱਗੇ ਨੂੰ ਡੋਲਾ? ਤਿੰਮੋ ਵਾਲੇ ਨੂੰ ਪੁੱਛ ਲਾ, ਤਿੰਮੋ ਵਾਲੇ ਹੋਇਆ ਵੱਡਾ।
ਡੋਲੇ ਤੇ ਮੇਰੇ ਵਾਂਗੂ ਨਿੱਕੇ ਨਿੱਕੇ ਹੀ ਆ ਕੇ ਬਾਅਦ ਚ ਹੱਥ 'ਚ ਹੀ ਆ ਜਾਂਦੇ ਆ ਫਿਰ। ਡੋਲੀ ਵੱਡੀ ਹੋਈ ਆ।
ਨਹੀਂ, ਉਹ ਤਾਂ ਢੇਰੀਆਂ ਇਹਦੇ ਖਲੋ ਕੇ ਛਾਤੀ ਜੀ ਬੜੀ ਐ ਖਲੋ ਕੇ ਵੀਡੀਓ ਪਾਉਂਦਾ, ਜਿੱਦਾਂ ਗਾੜੀ ਫਰੰਦੀਪੁਰੀ ਵਾਲੀ ਹੁੰਦੀ ਆ। ਆਹੋ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਕਿੱਦਾਂ?
ਹੈਂ? ਬੜਾ ਕੌਫੀਆਂ ਬੜੀਆਂ ਪੀਂਦਾ ਏ। ਆਹੋ। ਘੁੰਮਦਾ ਬਹੁਤ ਆ। ਫੋਟੋਆਂ ਬੜੀਆਂ ਪਾਉਂਦਾ।
ਤੇ ਮਿਹਨਤ ਕਰੇ ਨਾ, ਮਿਹਨਤ ਕਰੇ।
ਡਰਾਇਰ ਡਰੂਰ ਮਰਾਉਂਦਾ ਪਹਿਲਾਂ ਯੂਕ ਵਾਲਿਆਂ ਕੋਲ ਭਾਈ।
ਲਚਕ ਆ ਨਾ ਸਰੀਰ 'ਚ ਯਾਰ, ਜੀਵਨ ਸੇਮ ਟੂ ਸੇਮ ਇੱਧਰ, ਇੱਧਰ ਆ ਲਾਗੇ, ਉਰੇ ਆ ਓਏ।
ਉਹ ਡਰਾਇਰ ਮਰਾਉਂਦਾ ਪਹਿਲਾਂ ਨਹੀਂ, ਉਹਨੂੰ ਯੂਕ ਤੋਂ ਚੁੱਕਣਾ ਪੈਂਦਾ।
ਗੱਲ ਸੁਣ।
ਯੂਕ ਤੋਂ?
ਵੇਲਾ ਜੀਵਨ ਤੇਰੇ ਵਰਗਾ। ਸੇਮ ਵੇਲਾ ਤੇਰੇ ਵਰਗਾ ਨਾ, ਉਹਦੇ 'ਚ ਇੱਕ ਕੁਆਲਿਟੀ ਹੈਗੀ ਆ। ਜਦੋਂ ਬੰਦੇ ਤੋਂ ਪਾਸੇ ਹਟ, ਤੁਸੀਂ ਮੈਨੂੰ ਗੱਲ ਦੱਸ ਦਿਓ ਵੀ ਉੱਥੇ ਤੇ ਕੋਈ ਉੱਥੇ ਫੜ ਲੂ ਉਹਨੂੰ।
ਹਾਂਜੀ।
ਵੀ ਉੱਥੇ ਲੱਤ ਲੁੱਤ ਫੜੀ ਹੋਵੇ, ਚੱਲ ਫੜਿਆ ਜਾਊ। ਕਦੀ ਤੁਸੀਂ ਦੱਸੋ ਵੀ ਉਹ ਗਾੜੀ ਆ ਕੇ ਫੜਿਆ ਗਿਆ ਕਦੀ?
ਨਹੀਂ ਵੇਖਿਆ।
ਜੇ ਕੋਈ ਵੀ ਜੱਫਾ ਤੁਸੀਂ ਦੱਸ ਦਿਓ ਅਜੇ ਤੱਕ ਵੀ ਅੱਗੇ ਆ ਕੇ ਉਹ ਫੜਿਆ ਗਿਆ।
ਉੱਥੇ ਕੋਈ ਮਰੋੜ ਦੇ, ਮਰੋੜ ਦੇ।
ਉੱਥੇ ਮਰੋੜ ਦੇ, ਮਰੋੜ ਦੇ।
ਉਦਾਂ ਨਹੀਂ।
ਉਦਾਂ ਫੜਿਆ ਗਿਆ ਕਦੀ? ਇਹ ਮਾਮਾ ਗਾੜੀ ਆ ਕੇ ਵੀ ਫੜਿਆ ਜਾਂਦਾ।
ਉਹ ਕੋ ਭਾਈ ਜਿਹੜਾ ਆਪਣੇ ਵਰਗਾ ਬੰਦਾ, ਉਹ ਕੋ ਅੰਗ ਵੀ ਛਡਾ ਲੈਂਦਾ ਉਹ।
ਹੈਂ?
ਆਪਣੇ ਵਰਗੇ ਬੰਦੇ ਕੋ ਅੰਗ ਵੀ ਛਡਾ ਲੈਂਦਾ ਵਾ।
ਛਡਾਉਂਦਾ ਉਹ। ਹਾਂਜੀ। ਉਹ ਧੱਕਾ ਵੀ ਮਾਰ ਦਿੰਦੇ ਬੰਦੇ ਨੂੰ।
ਇਹਨਾਂ ਨਾਲ ਮੈਂ ਉੱਥੋਂ ਆਇਆ ਮੁੜਦੀ ਟੇਢੀ ਚ, ਮੈਨੂੰ ਆਖਿਆ, ਮੈਂ ਕਿਹਾ ਮੁੜਦੀ ਜੋ ਐ ਨੂੰ ਸੜਕ। ਤੇ ਬੱਬਾ ਕਹਿੰਦਾ ਨਹੀਂ ਐ ਨੂੰ ਕਰਦਾ।
ਨਹੀਂ, ਤੇਰੇ ਨਾਲ ਇਹਨਾਂ ਦਾ ਚੱਕਰ ਹੈਗਾ ਕੋਈ।
ਉਹ ਕਰਦੇ ਆ ਭਰਾਵਾ ਕੋਈ ਵਾਧਾ ਘਾਟਾ ਮਿਲਦਾ, ਕੋਈ ਚੱਕਰ ਫਿਰਦੇ ਆ। ਆਹ ਗੰਜਾ ਜਿਹਾ ਤੇ ਜ਼ਿਆਦਾ ਹੀ ਫਿਰਦਾ ਨਾ ਇਹਦਾ। ਇਹਦਾ ਬਾਬਾ ਮਿਲਿਆ ਮੈਂ ਭਲਵਾਨ ਜੀ ਬੰਦੇ ਕਿਸੇ ਨੂੰ ਅੱਜ। ਉਹ ਇਹਦਾ ਕਰਾਉਣਾ ਇਹਦਾ ਫਾਂਡਾ ਇਹਦਾ ਮੈਂ। ਗਾੜੀਓਂ ਆਉਂਦਿਆ ਸੀ, ਇਹ ਵੀ ਜਦੋਂ ਮੋਟਰਸਾਈਕਲ ਤੇ ਲੈਣ ਜਾਣਾ ਨਾ।
ਉਦਾਂ ਨਾ ਸਹੁੰ ਲੱਗੇ ਮੈਂ ਇਹਦੀਆਂ ਵਿਆਹ ਵਾਲੀਆਂ ਵੇਂਹਦਾ ਰਹਿਣਾ। ਉਹ ਬਿਮਾਰੀ ਕੱਢੀ, ਜੇ ਮੈਂ ਇਹਨੂੰ ਸ਼ੇਅਰ ਕਰਦਾ, ਮੁੜ ਕੇ ਮੈਨੂੰ ਵਿਆਹ ਵਾਲੀਆਂ ਹੀ ਤੁਰੀਆਂ ਆਉਂਦੀਆਂ। ਇੱਕ ਓਏ, ਇਹਦਾ ਹੋ ਗਿਆ ਈ, ਤੇਰਾ ਨਹੀਂ ਹੋਣਾ।
ਸਾਰੀਆਂ ਹੀ। ਤੇਰਾ ਨਹੀਂ ਹੋਣਾ।
ਉਹ ਚਾਚੇ ਭਤੀਜੇ ਆਏ ਇੱਕ ਨਵੇਂ ਹੋਣਾ।
ਓ ਬੜੇ ਬੱਲੇ।
ਜਿੱਦਣ ਪੱਬੇ ਦਾ ਹੋਇਆ ਤੇ ਪੱਬੇ ਦਾ ਵੀ ਇੱਕ ਹਿਸਾਬ ਦੀ ਮਿਸਾਲ ਹੀ ਹੋਣੀ ਏ।
ਬਾਬੇ ਭਲਵਾਨ ਜੀ, ਉਦਣ ਨਾ ਮੈਨੂੰ ਯਾਦ ਆ, ਉਦਣ ਨਾ ਕੰਮ ਸਿਰਾ ਹੀ ਹੋਣਾ।
ਜਿਹੜੀਆਂ ਮੈਂ ਉਹ ਵਾਅਦਾ ਕੀਤਾ ਨਾ ਲੋਕਾਂ ਨਾਲ ਪੁਲਟ ਬਾਜ਼ੀਆਂ ਵਾਲਾ, ਉਹ ਤੇ ਮਾਰਨੀਆਂ ਮਾਰਨੀਆਂ ਤੇ ਉਹ ਮੈਂ ਮਾਰਨੀਆਂ ਉਹਨਾਂ ਦੇ ਘਰ ਤੋਂ ਸ਼ੁਰੂ ਹੋਣਾ, ਪਰਾਂ ਦੂਜੇ ਤੇਜੇ ਕੇ ਘਰ ਲਾਗੋਂ। ਉਧਰੋਂ ਮੈਂ ਨਾ ਭਾਵੇਂ ਮੇਰਾ ਲੱਕ ਛਿੱਲਿਆ ਜਾਵੇ।
ਸਾਰੇ ਮਾਰਨੀਆਂ ਮੈਂ ਵੀ ਤੇਰੇ ਨਾਲ ਆ, ਮੈਂ ਵੀ ਨਾਲ ਆ ਤੇਰੇ।
ਬਾਜ਼ੀਆਂ ਮਾਰਨੀਆਂ ਮਾਰਨੀਆਂ। ਮੈਂ ਅੱਜ ਦੀ ਮੇਰੀ ਗੱਲ ਯਾਦ ਲਓ, ਜਿੱਦਣ ਵਿਆਹ
ਬਾਬਾ, ਉਦਣ ਵੀ ਜੋ ਆਖੇਂਗਾ ਨਾ।
ਉਦਣ ਬਲੌਗ ਬਣੂਗਾ ਤੇ ਪੱਬੇ ਦਾ ਰਾਜੇ ਨੂੰ ਪਹਿਲਾਂ ਇਨਵਾਈਟ ਕੀਤਾ ਜਾਊਗਾ ਤੇ ਉਦਣ ਨਿੱਕਾ ਨਿੱਕੀ ਗਲਾਸੀ ਵੀ ਚੱਲੂਗੀ।
ਚੱਲੂਗੀ, ਉਦਣ ਕੋਈ ਨਾ ਨਹੀਂ ਆ।
ਉਦਣ ਨਹੀਂ,
ਨਾ ਕੋਈ ਨਹੀਂ ਬੱਬਿਆ ਉਦਣ।
ਉਦਣ ਤੇ
ਉਦਣ ਮੀਂਹ ਵੀ ਪੈਣਾ ਜਾ ਵੇਖ ਲਈਂ। ਹਾਂਜੀ। ਮੀਂਹ ਵੀ ਪੈਣਾ
ਲੋਕਾਂ ਨੂੰ ਘੋੜੀਆਂ ਤੇ ਚੜ੍ਹਾਈ ਦੇ, ਇਹਨੂੰ ਘੋੜੇ ਤੇ ਨਾ ਚੜ੍ਹਾਈਏ।
ਭਲਵਾਨ ਜੀ, ਸਿਰਾ ਹੀ, ਸਿਰਾ ਹੀ ਹੋ ਜਾਊਗਾ ਜਿਵੇਂ।
ਜਿਹਨੇ ਘੋੜੀ ਚੜ੍ਹਾਇਆ ਸੀ, ਪੱਬਾ ਘੋੜਾ ਚੜ੍ਹਾਉਣਾ।
ਜਾਨਵਰ ਲੈਂਦੇ ਉੱਤੇ ਜਾਵਾਂਗੇ।
71 ਇੰਚ ਦੀ ਜਿਹੜੀ ਦੂਜੀ ਆ ਨੁਕਰੀ, ਉਹਦਾ ਨਾਂ ਯਾਰ ਹੈਗਾ ਈ। ਹਾਂ ਜੀ, 71 ਇੰਚ ਕੱਦ ਈ ਇਹਦਾ ਗੰਗਾ ਦਾ। ਇਹਨਾਂ ਨੇ ਯਾਰ ਬਾਡੇ ਬੁੱਡੇ ਹੀ ਬੜੇ ਵੱਡੀਆਂ ਘੋੜੀਆਂ ਬਣਾਈਆਂ ਉਹਨਾਂ ਨੇ ਤੇ ਯਾਰ ਇਹਨਾਂ ਦਾ ਟਾਈਮ ਹੀ ਲੱਗ ਗਿਆ, ਤੈਨੂੰ ਪਤਾ ਇੰਨਾ ਟਾਈਮ ਲੱਗ ਜਾਣਾ। ਕੀ ਚੱਲਣੇ ਆ। ਕਿਉਂਕਿ ਜਿਹੜਾ ਪਿਓਰ ਹੋ ਗਿਆ ਨਾ ਘੋੜਾ, ਘੋੜੀ, ਉਹ ਗਰਮੀ ਗੁਰਮੀ ਬੜੀ ਮਨਾਉਂਦਾ, ਫਿਰ ਉਸ ਹਿਸਾਬ ਨਾਲ ਉਹਦਾ ਵਾਤਾਵਰਨ। ਅਸਲ 'ਚ ਜਿਹੜੀ ਵੈਸੇ ਘੋੜੇ ਦੀ ਹਾਈਟ ਹੈ ਨਾ, ਤੁਰਨ ਵਾਲੇ ਘੋੜੇ ਦੀ, 62 ਜਾਂ 63 ਇੰਚ। ਅੱਛਾ। ਇਹ ਤੋਂ ਵੱਡਾ ਘੋੜਾ ਨਹੀਂ ਚਾਹੀਦਾ।
ਜਿਹੜਾ ਤੁਰਨਾ, ਜਿਹੜਾ ਤੁਰਨ ਵਾਲਾ।
ਜਿਹੜਾ ਅਸਲੀ ਤੁਰਦਾ ਨਾ ਜਿਹੜਾ ਘੋੜਾ, ਜਿਹਨੇ ਤੁਰਨਾ ਵਾ ਜ਼ਿਆਦਾ, ਉਹ ਘੋੜਾ 63 ਕੁ ਇੰਚ ਪੂਰਾ ਟੌਪ ਦਾ ਘੋੜਾ। 63 ਇੰਚ ਘੋੜਾ ਨਾ ਥੱਕੂਗਾ ਤੁਰਨ ਲੱਗਿਆਂ ਤੇ ਨਾ ਹੀ ਅੱਕੂਗਾ। ਜਿਹੜਾ ਹੁਣ ਮੇਰੀ ਗੱਲ ਸੁਣ, 70 ਇੰਚ ਘੋੜਾ ਹੋ ਗਿਆ, 70 ਇੰਚ ਘੋੜਾ ਕਿੱਦਾਂ ਤੁਰੂਗਾ, ਕਿੱਦਾਂ ਭੱਜੂਗਾ? ਆਪਾਂ ਕੱਦਾਂ ਵੱਲ ਤੇ ਪੈ ਗਏ ਆ ਨਾ।
ਬਸ ਉਹ ਤੇ ਫਿਰ
ਕੱਦ ਆਪਾਂ ਉੱਚੇ ਕਰੀ ਜਾਂਦੇ, ਪਰ ਨਾ ਪਿਓਰ ਬਰੀਡ ਵੀ ਆਪਾਂ ਨੂੰ ਸਾਂਭ ਕੇ ਰੱਖਣੀ ਪੈਣੀ। ਪਿਓਰ ਬਰੀਡ ਹੈ ਨਾ ਜਿਹੜੀ, ਉਹ ਵੀ ਸਾਂਭ ਕੇ ਰੱਖਣੀ ਪੈਣੀ।
ਉਹ ਲੋਕੀ ਪੈ ਗਏ ਕੱਦਾਂ ਨੂੰ ਵੀ ਕੱਦ ਜ਼ਿਆਦਾ ਲੈ ਲਈਏ।
ਕੱਦ ਪੈ ਗਏ ਇੱਕ ਹੁਸਨ ਚ।
ਹਿਸਟਰੀ ਚ ਆਹ ਬੜਾ ਤਕੜਾ ਘੋੜਾ ਆਇਆ ਇੱਕ।
ਇਹ ਤੇ ਬਾਹਰ ਦਾ ਕੋਈ। ਇਹ ਤਾਂ ਟੈਂਕ ਆ ਤੇ ਘੋੜਾ ਕਾਹਦਾ?
ਬੜਾ ਤਗੜਾ ਹੋਵੇ।
ਜ਼ਿਆਦਾ ਹੀ ਵੱਡਾ ਰਾਜੇ।
ਹਾਂਜੀ।
ਭੈਣ ਚੋ ਧੌਣ ਵੀ ਐਡੀ ਹੋ ਗਈ ਇਹਦੀ।
ਹਾਂ, ਐਡਾ ਹੀ ਹੈ।
ਇਹ ਕੀ ਨਾਂ ਸੀ ਇਹਦਾ?
ਨਾਮ, ਹਾਂ, ਗਿਨੀਜ਼ ਬੁੱਕ ਚ ਨਾਂ ਹੈਗਾ ਇਹਦਾ। ਨਾਂ ਭਾਜੀ ਲਿਖ ਦੇਣਾ ਤੁਹਾਨੂੰ ਮੈਂ।
ਆਹ ਤੇ ਬਾਹਲੇ ਵੱਡੇ ਵੱਡੇ ਘੋੜੇ ਓਏ।
ਇਹ ਕੰਨ ਕਨੌਤੀ ਵੇਖ ਲਾ ਇਹਨਾਂ ਦੀ ਏਦਾਂ ਦੀ, ਉਹ ਖੁੱਲ੍ਹੇ ਕੰਨਾਂ ਵਾਲੇ। ਇਹ ਅਸਲ 'ਚ ਘੋੜੇ ਉਹ ਆ ਜਿਨ੍ਹਾਂ ਨਾਲ ਵਾਹੀਆਂ ਕਰਦੇ ਆ, ਪੈਲੀਆਂ ਵਾਹੁੰਦੇ ਆ, ਹਨਾ?
ਹਾਂਜੀ।
ਹਾਂਜੀ, ਇਹਨਾਂ ਨੇ ਸ਼ਰਤਾਂ ਸ਼ੁਰਤਾਂ ਜਿਹੀਆਂ ਲਾਉਂਦੇ ਆ, ਬੜਾ ਕੁਝ ਖੇਡਦੇ ਇਹਨਾਂ ਨਾਲ, ਭਾਰ ਭੂਰ ਜਿਹਾ।
ਆਹੋ, ਆਹੋ। ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਦਾ ਘੋੜਾ 4 ਮੀਲ, ਪਤਾ ਨਹੀਂ 2 ਮੀਲ ਨਹੀਂ ਤੁਰਦਾ ਹੁੰਦਾ, ਥੱਕ ਜਾਂਦਾ ਹੁੰਦਾ ਸੀ। ਗੁਰੂ ਹਰਗੋਬਿੰਦ ਸਾਹਿਬ ਦਾ ਭਾਰ ਬੜਾ ਹੁੰਦਾ ਸੀ। ਬਾਕੀ ਹੁਣ ਮੈਨੂੰ ਸੱਚਾਈ ਦਾ ਨਹੀਂ ਪਤਾ, ਓਦਾਂ ਮੈਂ ਸੁਣੀ ਸੁਣਾਈ ਗੱਲ ਕਰਤੀ ਮੈਂ। ਕਹਿੰਦੇ ਵੀ ਗੁਰੂ ਹਰਗੋਬਿੰਦ ਸਾਹਿਬ ਬੜੇ ਜਵਾਨ ਸੀ, ਵੀ ਜਦੋਂ ਕਹਿੰਦੇ ਦਰਬਾਰ ਸਾਹਿਬ ਦੇ ਵਿੱਚ ਕਈ ਇਹੋ ਜਿਹੀਆਂ ਗਲੀਆਂ ਹੈਗੀਆਂ ਜਿੱਥੇ ਮਹਾਂਪੁਰਖ ਐਂ ਤੁਰਦੇ ਹੁੰਦੇ, ਉਹਦੇ ਵਿੱਚ ਦੀ ਲੰਘਦੇ ਹੁੰਦੇ ਤੇ ਪਾਸੇ ਸਾਈਡ ਤੇ ਕਰਕੇ ਲੰਘਣਾ ਪੈਂਦਾ ਇਹਦੇ ਵਿੱਚ। ਖਹਿ ਜਾਂਦੇ, ਮੋਢੇ ਖਹਿ ਜਾਂਦੇ।
ਇੰਨਾ ਜੁੱਸਾ।
ਲੱਗ ਜਾਂਦੇ ਸੀ ਬੰਨੇ ਦੇ ਨਾਲ, ਵੀ ਐਡੇ ਚੌੜੇ ਸੀ ਉੱਤੋਂ। ਤੇ ਸਭ ਤੋਂ ਹਿਸਟਰੀ ਦੇ ਵਿੱਚ ਸੋਹਣਾ ਮੰਨਿਆ ਗਿਆ ਗੁਰੂ ਹਰਗੋਬਿੰਦ ਸਾਹਿਬ। ਹਾਂ। ਇਹਦੇ ਤੋਂ ਜ਼ਿਆਦਾ ਸੋਹਣਾ ਨਹੀਂ ਹੈਗਾ ਗੁਰੂ ਹਰਗੋਬਿੰਦ ਸਾਹਿਬ ਜਿੰਨਾ ਸੋਹਣਾ। ਗੁਰੂਆਂ ਨੇ ਆਪਣੇ ਨੇ ਸ਼ਹੀਦੀਆਂ ਦਿੱਤੀਆਂ ਤੇ ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤਾ, ਉਹ ਕਿੰਨੇ ਕਰ ਜਾਣਾ।
ਸਹੀ ਗੱਲ ਭਲਵਾਨ ਜੀ।
ਜੇ ਅੱਜ ਆਪਣੀ ਪਛਾਣ ਹੈਗੀ ਆ ਨਹੀਂ ਤੇ ਇੱਥੇ ਆਪਾਂ ਬੁਰਕੇ ਪਾਈ ਫਿਰਨੇ ਸੀ ਸਾਰਿਆਂ ਨੇ।
ਉਹਨਾਂ ਦਾ ਕਰਕੇ ਹੀ ਆ।
ਹੈਂ?
ਉਹਨਾਂ ਦਾ ਕਰਕੇ, ਉਹਨਾਂ ਹੀ ਇੰਨਾ ਕੁ ਸੀਸ ਦਿੱਤੇ, ਸਾਰਾ ਕੁਝ ਕੀਤਾ।
ਜੇ ਉਹ ਸੀਸ ਨਾ ਦਿੰਦੇ ਤੇ ਹਿੰਦੂਆਂ ਦੀ ਪਛਾਣ ਵੀ ਨਹੀਂ ਰਹਿਣੀ ਤੇ ਕੱਖ ਵੀ ਨਹੀਂ ਰਹਿਣਾ ਤੇ ਇੱਥੇ ਮੁਗਲਾਂ ਦਾ ਹੀ ਰਾਜ ਹੋਣਾ।
ਮੁਗਲ ਕਰ ਲਾਉਂਦੇ ਹੁੰਦੇ ਸੀ, ਜੇ ਤੁਸੀਂ ਆਪਣੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਣਾ ਨਾ, ਹਾਂ, ਤੇ ਮੁਗਲ ਉਸ ਚੀਜ਼ ਦੇ ਵੀ ਪੈਸੇ ਲੈਂਦੇ ਸੀ।
ਆਹੋ।
ਉਹ ਸਾਰੀਆਂ ਚੀਜ਼ਾਂ ਦੇ ਸੀ ਤੇ।
ਸਾਰਾ ਜਿੱਦਾਂ ਕਰ ਲਾਉਂਦੇ
ਸਾਰੀਆਂ ਚੀਜ਼ਾਂ ਦੇ ਪੈਸੇ ਲੈਂਦੇ ਹੁੰਦੇ ਸੀ ਉਹ ਤੇ। ਉਹਨਾਂ ਮੱਥਾ ਟੇਕਣਾ ਤਾਂ ਵੀ ਪੈਸੇ।
ਕੰਜਰੀਆਂ ਨਚਾਈਆਂ ਇੱਥੇ ਦਰਬਾਰ ਸਾਹਿਬ, ਤੇ ਫਿਰ ਜਦੋਂ ਸਿੰਘ ਆਏ ਤੇ ਪਤਾ ਲੱਗਾ ਉਹਦਾ ਸੀਸ ਦਾ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਲਾਹ ਕੇ ਲੈ ਗਏ।
ਹਾਂ।
ਕਹਿੰਦੇ ਵੀ ਇਹ ਹਿਸਟਰੀ ਆ ਵੀ ਜਦੋਂ ਆਏ ਆ ਨਾ, ਉਹ ਚੀਜ਼ ਦਾ ਪਤਾ ਹੀ ਨਹੀਂ ਲੱਗਾ ਵੀ ਕਿੱਧਰੋਂ ਆਏ ਤੇ ਕਿੱਧਰੋਂ ਲਾਹ ਕੇ ਲੈ ਗਏ ਸੀਸ। ਆਪਣੀ ਹਿਸਟਰੀ ਤੇ ਬੜੀ ਵੱਡੀ ਆ।
ਇਤਿਹਾਸ ਤੇ ਬੜਾ ਤਗੜਾ ਭਲਵਾਨ ਜੀ, ਬਹੁਤ ਤਗੜਾ ਇਤਿਹਾਸ ਹੈ।
ਕੋਈ ਵੀ ਚੀਜ਼ ਆ ਨਾ, ਬਹੁਤ ਵੱਡਾ ਇਤਿਹਾਸ।
ਸਭ ਤੋਂ ਵੱਧ ਸ਼ਹੀਦੀਆਂ।
ਇੱਕ ਤੂੰ ਹੋਰ ਵੇਖ ਚੀਜ਼, ਇੱਕ ਸਿੱਖ ਕੌਮ ਇਹੋ ਜਿਹੀ ਕੌਮ ਆ, ਹੁਣ ਜਿੱਥੇ ਮਰਜ਼ੀ ਚੱਲ ਜਾ ਯਾਰ, ਤੈਨੂੰ ਲੰਗਰ ਮਿਲਣਾ ਹੀ ਮਿਲਣਾ, ਰੋਟੀ ਮਿਲਣੀ ਹੀ ਮਿਲਣੀ।
ਸਹੀ ਗੱਲ।
ਹਨਾ, ਕਿੱਡਾ ਵੱਡਾ ਇਤਿਹਾਸ ਹੈ।
ਹਜ਼ੂਰ ਸਾਹਿਬ ਨੂੰ ਜਾਈਏ ਨਾ ਭਲਵਾਨ ਜੀ, ਹਜ਼ੂਰ ਸਾਹਿਬ ਨੂੰ ਜਾਈਏ ਨਾ, ਟ੍ਰੇਨ ਦੇ ਵਿੱਚ, ਟ੍ਰੇਨ 'ਚ ਐ ਲੰਗਰ ਵਰਤਾਉਂਦੇ, ਵਾਧੂ ਲੰਗਰ ਟ੍ਰੇਨ 'ਚ, ਜਿੰਨਾ ਮਰਜ਼ੀ ਛਕੋ, ਜੋ ਮਰਜ਼ੀ ਖਾਓ।
ਕਿਹੋ ਜਿਹੇ ਆਪਾਂ ਵੇਖੇ ਆ ਵੀ ਓਦਾਂ ਆਪਾਂ ਚਲੋ ਧਰਮ ਸਾਰੇ ਸਤਿਕਾਰਯੋਗ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਯਾਰ ਲੰਗਰ ਨਹੀਂ ਲਾਉਂਦਾ ਕੋਈ, ਰੋਟੀ ਨਹੀਂ ਮਿਲਦੀ ਕਿਤੇ। ਇੱਥੇ ਵੇਖ ਲਾ ਹੈ, ਕਿੱਡਾ ਤਗੜਾ ਆਪਣੇ ਤੋਂ ਹਿਸਟਰੀ ਹੈ। ਆਪਾਂ ਨੂੰ ਫਖਰ ਚਾਹੀਦਾ, ਆਪਾਂ ਇਹ ਕੌਮ ਦੇ ਵਿੱਚ ਜੰਮੇ ਆ, ਕਿ ਨਹੀਂ?
ਸਹੀ ਗੱਲ ਭਲਵਾਨ ਜੀ।
ਹਾਂ, ਕਿਉਂਕਿ ਧਰਮ ਚਲੋ ਹਰ ਕੋਈ ਜੰਮਿਆ, ਜਿੱਥੇ ਜੰਮਿਆ ਉਹਨੂੰ ਧਰਮ ਮੁਬਾਰਕ ਆਪਦਾ, ਹਨਾ? ਪਰ ਸਾਨੂੰ ਆਪਦੇ ਧਰਮ ਤੇ ਇਹ ਮਾਣ ਆ ਕਿ ਇਹ ਗਰੀਬਾਂ ਦੀ ਬਾਂਹ ਫੜਦਾ ਤੇ ਭੁੱਖਾ ਨਹੀਂ ਕੋਈ ਗੁਰੂ ਘਰ ਜਾਂਦਾ। ਆਹ ਚੀਜ਼ ਹੈ ਕਿ ਰੋਟੀ ਪਾਣੀ ਤੋਂ ਨਹੀਂ ਭੁੱਖਾ ਜਾ ਸਕਦਾ। ਇਹ ਗੁਰੂਆਂ ਦੀ ਦੇਣ ਹੀ ਆ ਜਿਹੜੀ ਚੀਜ਼।
ਇੱਥੋਂ ਜਦੋਂ ਹਜ਼ੂਰ ਸਾਹਿਬ
ਇੱਕ ਨਾ ਮਹਾਰਾਜ ਨੇ ਨਾ ਜਿਹੜੀ ਆਪਾਂ ਨੂੰ ਚੀਜ਼ ਕਹਿ ਤੀ ਨਾ ਭਿੰਦਿਆ, ਵਾਹਿਗੁਰੂ ਨੇ ਜਿਹੜੀ ਚੀਜ਼ ਆਪਾਂ ਨੂੰ ਕਹਿ ਤੀ ਕਿ 10ਵਾਂ ਹਿੱਸਾ ਕੱਢੋ, ਉਹ ਬੜੀ ਤਗੜੀ ਗੱਲ ਹੈ।
ਦਿੱਲੀ ਤੱਕ। ਬੜੀ ਇਹ ਗੱਲ ਹੈ ਭਲਵਾਨ ਜੀ।
ਜਿਹੜਾ 10ਵਾਂ ਹਿੱਸਾ ਨਾ ਗੁਰੂ ਦਾ ਕੱਢਣਾ, ਹਾਂਜੀ, ਉਹ ਉਹਦੇ ਨਾਲ ਦੀ ਨਹੀਂ ਚੀਜ਼। ਜਿਹੜਾ ਦਸਵੰਧ ਕੱਢਦਾ ਨਾ ਮਹਾਰਾਜ ਦਾ, ਉਹਦੀ ਕਦੀ ਪਿੱਠ ਨਹੀਂ ਲੱਗਦੀ।
ਇਹ ਤਾਂ ਹੈ ਭਲਵਾਨ ਜੀ। ਇਹਦਾ ਹੁਣ ਵੇਖੋ, ਉਹਨੇ ਕੱਢਣਾ, ਉਹਨੂੰ ਵੀ ਪਤਾ ਮਹਾਰਾਜ ਨੂੰ ਵੀ।
ਤੈਨੂੰ ਮੈਂ ਗੱਲ ਦੱਸ ਦੇਣਾ, ਜੇ ਤੂੰ ਹੁਣ ਮੰਨ ਕੇ ਚੱਲ 100 ਕਮਾਉਣਾ ਨਾ, 10 ਕੱਢ ਲੈਣਾ ਨਾ। ਹਾਂਜੀ। ਤੇ ਇਹੋ ਹੀ 10ਵਾਂ ਹਿੱਸਾ ਹੁੰਦਾ।
ਇਹੋ ਹੀ ਹੁੰਦਾ, ਹਾਂਜੀ, ਇਸ
ਤੇ ਜੇ ਤੂੰ ਕੱਢ ਲੈਣਾ ਨਾ, ਤੇ ਤੇਰੇ ਵਰਗਾ ਸ਼ਾਹ ਬੰਦਾ ਨਹੀਂ ਕੋਈ। ਤੇ ਤੇਰੀ ਪਿੱਠ ਨਹੀਂ ਲੱਗਣ ਦਿੰਦੇ, ਜਿੱਥੇ ਮਰਜ਼ੀ ਭੱਜ ਲਾ, ਵੀ ਪਿੱਠ ਲੱਗ ਜੂ ਤੇ। ਤੇ ਜੇ ਤੂੰ ਆਪਦਾ ਹੀ ਢਿੱਡ ਅਗਾੜੀ ਰੱਖਿਆ, ਤੇ ਵੀ ਮੈਂ ਕੌਣ ਆ, ਕੌਣ ਨਹੀਂ, ਫੇਰ ਨਹੀਂ, ਫੇਰ ਔਖਾ, ਫੇਰ ਔਖਾ।
ਭਰੀ ਜਾਣਾ ਤੇ ਫਿਰ। ਉਹ ਗੱਲ ਏਦਾਂ ਹੁੰਦੀ ਭਲਵਾਨ ਜੀ, ਚਲੋ ਬੰਦਾ, ਜਿਹੜਾ ਬੰਦਾ ਏਦਾਂ ਕਰਦਾ ਨਾ ਵੀ ਮੈਂ ਆ, ਕਲਯੁਗ ਹੈਗਾ, ਫਲਦਾ ਹੈਗਾ ਵਾ, ਪਰ ਉਹ ਸਮਾਂ ਪੈ ਕੇ ਉਹਨੂੰ ਇਸ ਚੀਜ਼ ਦਾ ਰਿਜ਼ਲਟ ਮਿਲਦਾ ਵਾ ਵੀ ਮੈਂ ਕਿਹਾ ਸੀ ਵੀ ਮੈਂ ਹੀ ਆ, ਤੇ ਮੈਂ ਹੁਣ ਕਿੱਥੇ ਆ ਗਿਆ, ਵੇਖ ਲਾ। ਮਹਾਰਾਜ ਫਿਰ ਦੱਸਦਾ ਨਾ ਤੈਨੂੰ ਉਹ ਬੰਦੇ ਨੂੰ ਵੀ ਭਾਊ ਤੂੰ
ਮੰਨਣਾ ਨਾ, ਉਹਦੇ ਹੱਥ ਕੋਈ ਕਲਯੁਗ ਨਹੀਂ, ਕੋਈ ਗੱਲ।
ਉਹਦੇ ਵਾਸਤੇ ਤੇ ਹੈ ਨਹੀਂ ਭਲਵਾਨ ਜੀ ਇਹ ਗੱਲ।
ਜਿਹਨੇ ਨਹੀਂ ਮੰਨਣਾ, ਉਹਨੇ ਨਹੀਂ ਮੰਨਣਾ। ਉਹ ਤੇ ਸਤਯੁਗ ਚ ਵੀ ਨਹੀਂ ਮੰਨਦੇ ਰਹੇ। ਨਹੀਂ।
ਜਿਹਦੇ ਚ ਇਨਸਾਨੀਅਤ ਹੈਗੀ ਆ, ਧਰਮ ਇਹੋ ਸਿਖਾਉਂਦਾ।
ਜਿੱਦਾਂ ਮਰਜ਼ੀ, ਜੇ ਮੈਂ ਅੱਜ ਐਸ ਚੀਜ਼ ਤੇ ਮੈਂ ਪਹੁੰਚਿਆ, ਮੈਂ ਆਪਦੀ ਮਾਂ ਦੀ ਬਦੌਲਤ ਪਹੁੰਚਿਆ। ਬਿਨ ਨਾਗਾ ਮੇਰੀ ਮਾਤਾ ਗੁਰਦੁਆਰੇ।
ਸਹੀ ਗੱਲ ਭਲਵਾਨ ਜੀ, ਬੜੀ ਤਗੜੀ।
ਹੁਣ ਵੇਖ ਲਾ ਵੀ ਆਪਾਂ ਆਏ ਆ ਤੇ ਰੋਜ਼ ਉਹਨੇ ਡੱਬਾ ਨਾਲੇ ਹੀ ਸਾਡੇ ਆ ਜਾਂਦੀ।
ਰੋਜ਼ ਜਾਣਾ, ਰੋਜ਼ ਜਾਂਦੀ ਨਾਲ।
ਤੇ ਪਹਿਲੋਂ ਤੁਰ ਕੇ, ਐਡੇ ਐਡੇ ਹੁੰਦੇ ਆ ਅਸੀਂ।
ਤੁਰ ਕੇ ਜਾਂਦੀ ਸੀ।
ਤੁਰ ਕੇ ਆਉਂਦੀ ਰਹੀ ਵੇਖ ਲਾ। ਉਦੋਂ ਕੱਚੇ ਰਾਹ ਹੁੰਦੇ ਸੀ ਸਾਡੇ।
ਬੜੀ ਤਪੱਸਿਆ, ਬਹੁਤ ਜ਼ਿਆਦਾ ਮਿਹਨਤ।
ਜਿੰਨਾ ਉਹਨੇ ਗੁਰਦੁਆਰੇ ਸੇਵਾ ਕੀਤੀ ਹੈ ਨਾ, ਸਭੋਂ ਜ਼ਿਆਦੀ ਮੇਰੀ ਮਾਂ ਨੇ ਸੇਵਾ ਕੀਤੀ ਗੁਰਦੁਆਰੇ, ਬਾਬਿਆਂ ਦੇ ਗੁਰਦੁਆਰੇ, ਸਭੋਂ ਜ਼ਿਆਦੀ।
ਭਲਵਾਨ ਜੀ, ਕੋਈ ਕਰਮਾਂ ਵਾਲਾ ਕੋਈ ਜੀ ਹੁੰਦਾ ਕੋਈ।
ਨਹੀਂ, ਬੜੀ ਸੇਵਾ।
ਨਹੀਂ, ਸਹੀ ਗੱਲ ਆ।
ਹੁਣ ਮੈਂ ਕਈ ਵਾਰ ਕਹਿੰਦਾ ਹੁੰਦਾ ਵੀ ਜੇ ਨਹੀਂ ਸਰੀਰ ਕਰਦਾ ਤੇ ਨਾ ਜਾਇਆ ਕਰ। ਕਈ ਵਾਰ ਹੁਣ ਤੁਹਾਨੂੰ ਪਤਾ ਵੀ ਤੁਰਨਾ ਤਰਨਾ ਤੇ ਹੁਣ ਆਪਾਂ ਲੈ ਆਈਦਾ ਨਾਲ, ਸ਼ਾਮਾਂ ਨੂੰ ਨਾਲ ਦਾ ਲੈ ਆਉਂਦਾ ਗੁਰਦੁਆਰੇ ਨੂੰ ਗੱਡੀ।
ਨਹੀਂ, ਔਖਾ ਹੋ ਜਾਂਦਾ ਭਲਵਾਨ ਜੀ, ਇਹ ਤਾਂ ਗੱਲ। ਆਪ ਗੱਡੀ 'ਚ ਉਹੀ ਆ, ਚਲੋ ਹੁਣ ਆਪਾਂ ਆਈਦਾ ਹੀ ਆ, ਤੂੰ ਆਖੀਦਾ ਚੱਲ ਮਾਤਾ ਆ ਦੇ।
ਪਰ ਮੈਂ ਇੱਕ ਚੀਜ਼ ਵੇਖੀ ਆ, ਇਹ ਵੀ ਮਹਾਰਾਜ ਦਾ ਉਦਮ ਆ, ਜਿਹੜਾ ਘਰੋਂ ਜਾਂਦਾ ਕੋਈ।
ਸਹੀ ਗੱਲ ਆ।
ਹੁਣ ਮੇਰੀ ਗੱਲ ਸੁਣੋ, ਕੌਣ ਜਾਂਦਾ ਹੀ ਨਹੀਂ ਤੇ ਗੁਰੂ ਘਰ?
ਉਹੀ ਨਾ।
ਗੁਰੂ ਆਪ ਹੀ ਵਿੱਧ ਬਣਾਉਂਦਾ ਤੇ ਆਪ ਹੀ ਬੰਦਾ ਜਾਂਦਾ।
ਗੱਲ ਹੈਗੀ ਆ।
ਨਹੀਂ ਤੇ ਇਹ ਨਹੀਂ ਗੱਲ ਹੁੰਦੀ ਕਿ ਔਕਾਤ ਆ, ਬੰਦਾ ਚੱਲ ਜਾਏ ਕਿਤੇ।
ਆਪਾਂ ਵੀ ਚਲੋ ਜਿੱਦਾਂ ਮਰਜ਼ੀ ਹਾਂ, ਉਹੀ ਨਾਗਾ, ਚਲੋ ਹੁਣ ਭਾਵੇਂ ਮਾਤਾ ਦੇ ਪੈਰਾਂ ਪਿੱਛੇ ਲਾ ਲਓ, ਭਾਵੇਂ ਜਿੱਦਾਂ ਮਰਜ਼ੀ ਆ, ਗੁਰੂ ਘਰੇ ਮੱਥਾ ਟੇਕ ਕੇ ਤੇ ਫੇਰ ਹੀ ਆਏ ਨੂੰ ਆਈਦਾ ਵਾ ਵੀ ਚਲੋ ਨਾਲੇ ਉਹਨਾਂ ਨੂੰ ਤਾਰ ਆਈਦਾ ਵਾ।
ਦਿੱਤਾ ਹੀ ਬਾਪੂ ਦਾ ਹੁਣ ਸਾਰਾ ਕੁਝ।
ਪੱਪੀ ਦਾ ਧੰਨਵਾਦ ਹੈ, ਸਾਊਂਡ ਵਾਲੇ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਹੈ। ਟੀਮਾਂ ਦੋਵੇਂ ਚੰਗੀਆਂ।
Frandipuria Gopi ਖੇਡ ਮੈਦਾਨ ਦੇ ਵਿੱਚ ਆ ਗਿਆ, ਪੂਰੀ ਤਾੜੀਆਂ। ਯਾਰ, ਸਾਊਂਡ ਤੋਂ ਥੋੜ੍ਹਾ ਜਿਹਾ ਸਾਈਡ ਮਾਰੀਏ। ਕਲੀਅਰ ਕਰ ਦਿਓ ਯਾਰ। ਸਿੰਘ ਸਾਹਿਬਾਨ ਜੀ, ਸਾਂਭੋ ਤੁਸੀਂ ਵੀ ਜ਼ਿੰਮੇਵਾਰੀ। ਪਰ ਆਹ ਦੇਖ, ਆਹ ਦੇਖ ਟੱਕਰ ਫਰੰਦੀਪੁਰੀਏ ਦੇ ਨਾਲ। ਵੱਡੇ ਪਿਆਰ ਇਹਨਾਂ ਬੋਲਾਂ ਲਈ ਪੁੱਜਦਾ ਕਰ ਰਹੇ ਆ। ਸ਼ਾਹ ਪਰਿਵਾਰ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਲਾਈਵ ਕਰ ਰਹੇ ਆ। ਸਰਕਾਰ ਦਿਲ ਦੀਆਂ ਗਹਿਰਾਈਆਂ ਤੋਂ ਹੈ। ਆਹ ਸਾਹਮਣੇ ਇੱਧਰਲੇ ਪਾਸੇ ਬੋਬੀ ਅਮਰੀਕਾ ਵਾਲਾ ਕਹਿੰਦਾ ਵੀ ਤੇਰਾ ਇੱਕ ਰਹਿ ਗਿਆ, 11,000, 10,000 ਬਣ ਜਾਣਾ, 10,000 ਬਣ ਜਾਣਾ। ਦੋ ਲਾ ਦਿੱਤੇ ਆ, ਇੱਕ ਬਣੇ, ਇੱਕ ਰਹਿ ਗਿਆ, 10,000 ਹੈ। Frandipuria ਟੁੱਟ ਕੇ ਲੱਗਿਆ, ਹੁਣ ਤਾੜੀਆਂ ਵੱਜਣੀਆਂ। ਮੱਲੀ ਪਰਿਵਾਰ ਦਾ ਹੀਰਾ ਰੂਬੀਕੌਨ ਦਾ ਸਨਮਾਨ ਹੋਇਆ ਵੱਡਾ ਮੱਲ। ਆਹ ਸਾਹਮਣੇ, ਵਾਹ, ਫਰੰਦੀਪੁਰੀਏ ਨੇ ਕਹਿੰਦੇ ਗੋਪੀ ਨੇ ਦੋ ਜੱਫੇ 5100 ਰੁਪਏ ਦੇ ਹੋਣਗੇ ਮੇਰੇ ਪੰਜਾਬੀ ਵੀਰਿਓ। ਉਧਰ ਆਪਾਂ ਤੱਕਾਂਗੇ ਗੱਲਾਂ, ਕਹਿੰਦੇ 51 5100 ਦੀਆਂ, ਕੋਈ ਇੰਗਲੈਂਡ ਦੇ ਵਿੱਚੋਂ, ਕੋਈ ਅਮਰੀਕਾ ਦੇ ਵਿੱਚੋਂ। ਸ਼ਾਹ ਪਰਿਵਾਰ ਵੀ ਕਹਿੰਦੇ ਲਾਈਵ ਕਬੱਡੀ ਦੇ ਨਾਲ ਨਵਾਣੀ ਆ ਰਿਹਾ। ਹਰ ਇਧਰਲੇ ਪਾਸੇ ਹੇ ਮਹਿੰਦਰ ਸਰਾਂ, ਬੋਬੀ USA, Mahinder Singh England, 5100, 5100, 5100, 5100। ਆ Frandipuria ਗੋਪੀ ਬਹੁਤ
ਧੰਨਵਾਦ ਕਰਦੇ ਸੋਗਿਆ। ਸਾਈਆਂ ਡਬਲ ਡਬਲ ਸੀ ਗੋਪੀ ਕੋਲ ਅੱਜ, ਪਰ ਕਹਿੰਦਾ ਭੋਲਿਆ ਤੇਰੇ ਪਿੰਡ ਜ਼ਰੂਰ ਖੇਡਣਾ ਐ, ਤੇਰੇ ਪਿੰਡ ਜ਼ਰੂਰ ਖੇਡਣਾ ਐ। ਝੋਟਿਆ ਤੈਨੂੰ ਦੁਨੀਆ ਪਿਆਰ ਬਾਹਲਾ ਕਰਦੀ ਐ Frandipuria.
ਜਿੰਨੇ ਖੁੱਲ੍ਹੇ ਮਿੱਤਰਾਂ ਦੇ ਖਰਚੇ, ਓਨਾ ਖੁੱਲ੍ਹਾ ਰੱਬ ਸਾਨੂੰ ਦੇਈ ਜਾਂਦਾ ਏ। ਜਿੰਨੇ ਖੁੱਲ੍ਹੇ ਮਿੱਤਰਾਂ ਦੇ ਖਰਚੇ, ਓਨਾ ਖੁੱਲ੍ਹਾ ਰੱਬ ਸਾਨੂੰ ਦੇਈ ਜਾਂਦਾ ਏ। Frandipuria ਇੱਕ ਵਾਰ, ਫਿਰ Frandipuria ਉਧਰਲੇ ਪਾਸੇ। ਟੱਕਰ Frandipuria ਦੀ ਟੱਕਰ ਕਹਿੰਦੇ ਉਧਰਲੇ ਪਾਸੇ। ਬੱਬੂ ਮਹਿਵਾਲ ਦੇ ਨਾਲ, ਬੱਬੂ ਮਹਿਵਾਲ ਦੇ ਨਾਲ। ਤੇ ਆਹ ਕਲੀਅਰ ਕਰ ਦਿਓ। ਮੱਲੀ ਪਰਿਵਾਰ ਦਾ ਹੀਰਾ ਕੰਮ ਕੇ ਜੱਫਾ ਲਾ ਗਿਆ।
ਆ ਯਾਰ, ਕੀ ਤਮਾਸ਼ਾ ਬਣਾਇਆ ਤੁਸੀਂ?
1-1 ਹਜ਼ਾਰ ਦਾ। ਆਹ ਆ ਗਿਆ ਮੱਲੀ ਪਰਿਵਾਰ ਦਾ ਹੀਰਾ ਚੈਨ ਸੈੱਟ ਦੇ ਵਿੱਚ, ਨਾਲ ਏਕਮ ਆ ਗਿਆ, ਨਾਲ ਅੱਜੀ ਹੈ। ਚੈਨ ਸੈੱਟ ਕਹਿੰਦੇ ਐਨ ਤਿਆਰ ਬਰ ਤਿਆਰ ਹੈ ਤੇ ਘੁੱਗ ਪਹਿਲਵਾਨ ਦਾ ਪੋਤਾ ਪਾਉਂਦਾ ਹੈ ਕਬੱਡੀ ਮੇਰੇ ਪੰਜਾਬੀ ਵੀਰੋ। Frandipuria, ਗੋਪੀ ਮੇਰੇ ਪੰਜਾਬੀ ਵੀਰੋ, ਹਿਮਾਲਿਆ ਪਰਬਤ ਸੱਜੇ ਕਦੀ ਖੱਬੇ। ਸੰਧੂ ਅਮਰੀਕਾ ਦੇ।
ਉਧਰ ਨੂੰ ਵੇਖ ਹੁਣ, ਉਧਰ ਨੂੰ।
ਹਾਂ, ਠੀਕ ਆ। ਫੋਨ ਵੱਲ ਵੇਖੋ, ਫੋਨ ਵੱਲ।
ਚਲੋ। ਜਦੋਂ ਚੱਲ ਜਾਂਦੀ ਆ ਨਾ, ਫਿਰ ਤੁਸੀਂ ਉਧਰ ਨੂੰ ਧੱਕਣ ਲੱਗ ਪੈਂਦੇ ਜੇ। ਨਾ, ਜੇ ਚੱਲ ਗਈ ਏ ਪਿੱਛੇ, ਉੱਥੇ ਜਮਾ ਦੇ, ਜੰਮ ਜਾ, ਉਧਰ ਨੂੰ ਧੱਕ ਨਾ। ਜਦੋਂ ਉਧਰ ਨੂੰ ਧੱਕੇਗਾ, ਉਹ ਡਬਲ ਧੱਕਾ ਮਾਰਦਾ ਤੇ ਉਧਰ ਨੂੰ ਘੱਲ ਦਿੰਦਾ, ਪੁਰਚ ਹੋ ਜਾਂਦੀ। ਉਹ ਨਹੀਂ ਕੰਮ ਕਰਨਾ। ਜੇ ਪੈ ਗਈ ਹੈ ਨਾ, ਆਪਦਾ ਪੈਂਤੜਾ ਬਣਾ ਲਾ ਗਾੜੀ। ਹੁਣ ਮੈਂ ਜਦੋਂ ਬਗਲ ਪਾਉਣਾ, ਮੈਂ ਉੱਤੋਂ ਬਗਲ ਛੱਡ ਕੇ ਥੱਲੇ ਕੱਛੇ ਲਾਗੇ ਆ ਜਾਣਾ, ਕੱਛੇ ਤੋਂ ਥੱਲੇ ਮੂਧਾ ਕਰ ਦੇਣਾ। ਤੁਸੀਂ ਦਿਮਾਗ ਨਹੀਂ ਨਾ ਰੱਖਦੇ। ਜਿਹੜਾ ਬੰਦਾ ਯਾਰ ਤੁਹਾਡੇ ਨਾਲ ਭਿੜ ਕੇ ਜਾਂਦਾ, ਤੁਹਾਡੇ ਨਾਲ ਲੱਗ ਕੇ ਜਾਂਦਾ, ਲੱਗ ਕੇ ਜਾਂਦਾ ਨਾ, ਤੁਰਦਾ ਬੰਦਾ, ਉਹਨੂੰ ਬੰਦੇ ਨੂੰ ਬਲੌਕ ਕਰ। ਬਲੌਕ ਕਰ ਲਿਆ, ਉਹਨੂੰ ਐਂ ਧੱਕ ਲਾ, ਧੱਕ ਲਿਆ, ਅਗਲੇ ਬੰਨੇ ਆਹ ਬਾਂਹ ਜਿਹੜੀ, ਆਹ ਬਾਂਹ ਮਾਰ, ਨਾਲ ਲੱਤ ਮਾਰ। ਉਹ ਤੁਸੀਂ ਉਹਨੂੰ ਆਪ ਹੀ ਭੱਜ ਦੌੜ ਪਾ ਲੈਂਦੇ ਹੋ, ਕਿ ਇੱਧਰੋਂ ਮਾਰ, ਇੱਧਰੋਂ ਮਾਰ, ਕਮਲ ਪਾ ਕੇ ਤੇ ਬੰਦਾ ਭਜਾ ਦਿੰਦੇ। ਕਬੱਡੀ ਕਮਲ ਦੀ ਥੋੜ੍ਹੀ ਹੈ, ਕਬੱਡੀ ਦਿਮਾਗ ਦੀ। ਦਿਮਾਗ ਰਿਲੈਕਸ ਕਰ, ਉਹਦੀ ਬੰਦੇ ਦੀ ਗਲਤੀ ਵੇ, ਉਹ ਬੰਦਾ ਕਿੱਥੇ ਗਲਤੀ ਕਰਨ ਡਿਆ, ਇੱਧਰ ਨੂੰ ਜਾਣ ਲੱਗਿਆ ਗਲਤੀ ਕਰਨ ਲੱਗਾ, ਇੱਧਰ ਨੂੰ ਜਾਣ ਲੱਗਿਆ ਗਲਤੀ ਕਰਨ, ਮੈਂ ਗਲਤੀ ਤੇ ਫੜਨਾ।
ਸਿਆਲ ਚ ਵਾਧਾ ਪਾਣੀ, ਗਰਮੀਆਂ ਚ ਔਖੀ ਹੈ।
ਵਧਾ ਦਈਏ? ਚੌਂਕੀਆਂ ਭਰਨੀਆਂ ਪੈਣੀਆਂ ਚਾਰ ਪੰਜ, ਵਧਾ ਦਾਂਗੇ। ਹੈਂ? 11 ਚੌਂਕੀਆਂ ਭਰਨੀਆਂ ਪੈਣੀਆਂ, ਵਧਾ ਦਾਂਗੇ ਭਾਰ ਤੇਰਾ।
ਭਲਵਾਨ ਜੀ, ਚੇਤਾ ਤਾਂ ਆਂਹਦਾ ਭਲਵਾਨ ਕੋਲ ਜਾ ਕੇ ਗੱਲ ਸੁਣਨੀ ਭਲਵਾਨ ਦੀ।
ਹੈਂ?
ਚੇਤਾ ਗੱਲ ਸੁਣਨੀ ਆ। ਮੈਂ ਆ ਜਾ, ਨਾਲੇ ਭਲਵਾਨ ਨੂੰ ਠੰਡਾ ਪਿਆ ਆਉਣੇ ਤੇ ਨਾਲੇ ਮੈਂ ਗੱਲ ਸੁਣਾਵਾਂਗੇ।
ਮੈਂ ਫੋਨ ਲਾਉਂਦਿਆਂ ਨੂੰ, ਮੈਂ ਮੁੰਡਿਆਂ ਦੇ ਫੋਟੋ ਖਿਚਾਉਣੀ ਤੇ ਸਾਲਾ ਮੇਰਾ ਚੁੱਕਣ ਨਹੀਂ ਡਿਆ।
ਇੱਕੋ ਗੱਲ ਕਹੀ ਗਿਆ ਵੀ ਤੇਰੇ 'ਚ ਏਕਮ ਇੰਨਾ ਸਟੈਮਨਾ ਚਾਹੀਦਾ, ਥੱਕੇ ਨਾ। ਜੋ ਮੈਂ ਆਪ ਕੀਤਾ ਨਾ ਜਾਂ ਕਰਨ ਡਿਆ, ਮੈਂ ਇਹ ਉਮੀਦ ਰੱਖਦਾ ਕਿ ਤੁਸੀਂ ਮੇਰੇ ਤੋਂ ਵੱਧ ਹੋ। ਥੱਕਣਾ ਨਹੀਂ ਚਾਹੀਦਾ। ਇਹ ਇੱਕ ਕੌਡੀ ਲੱਗ ਕੇ ਥੱਕ ਜਾਂਦੇ। ਤੁਸੀਂ ਵੇਖੋ ਕਿ ਮੇਰਾ ਕਿੰਨਾ ਸਟੈਮਨਾ ਹੋਊਗਾ। ਮੈਂ ਤਾਂ ਥੱਕਦਾ ਨਹੀਂ ਹੁੰਦਾ ਤੇ ਸਾਹ ਹੀ ਨਹੀਂ ਚੜ੍ਹਦਾ ਹੁੰਦਾ, ਇੱਕ ਟਿੱਪ ਸਾਹ ਨਹੀਂ ਚੜ੍ਹਦਾ ਹੁੰਦਾ। ਜਿੰਨੀ ਮਰਜ਼ੀ ਕੌਡੀਆਂ ਲੱਗ ਲਾ, ਸਾਹ ਦਾ ਪਤਾ ਹੀ ਨਹੀਂ ਹੁੰਦਾ, ਕਿਉਂਕਿ ਸਾਹ ਤਾਂ ਚੜ੍ਹਦਾ ਬੰਦੇ ਦਾ ਸਰੀਰ ਕੱਚਾ ਹੋਵੇ। ਜਦੋਂ ਮਸਲ ਪਾਵਰ ਪੂਰੀ ਹੈ ਨਾ ਸਰੀਰ ਦੇ ਵਿੱਚ, ਐਂ ਪੂਰਾ ਜੰਮਿਆ ਬੰਦਾ, ਮਸਲਾਂ ਨੇ ਸਾਹ ਹੀ ਨਹੀਂ ਚੜ੍ਹਨ ਦੇਣਾ। ਤੇ ਜਦੋਂ ਬੰਦਾ ਕੱਚਾ ਨਾ, ਮਿਹਨਤ ਤੋਂ ਕੱਚਾ, ਉਦੋਂ ਬੰਦੇ ਨੂੰ ਸਾਹ ਚੜ੍ਹਨਾ ਚੜ੍ਹਨਾ। ਜਦੋਂ ਆਪਣਾ ਅੰਦਰ ਪੇਟਾ ਪੱਕਾ ਨਾ, ਅੰਦਰੋਂ ਪੱਕੇ ਆ ਆਪਾਂ, ਮਸਲ ਤਣੇ ਆ, ਫਿਰ ਸਾਹ ਕਾਹਦਾ, ਸਾਹ ਚੜ੍ਹਨਾ ਹੀ ਨਹੀਂ।
ਆਹ ਚੀਜ਼। ਹੁਣ ਜਿਹੜੀ ਗੇਮ ਹੈ ਨਾ, ਕਬੱਡੀ ਹੈ ਜਿਹੜੀ ਗੇਮ, ਕੋਈ ਵੀ ਚੀਜ਼ ਹੈ, ਗਰਮੀਆਂ ਦੀ ਗੇਮ ਹੋਰ, ਸਿਆਲ ਦੀ ਹੋਰ, ਪਰ ਲੱਤਾਂ ਨੂੰ ਨਹੀਂ ਲੱਗਣਾ। ਇਹ ਤੈਨੂੰ ਵਰਕਾ ਪਾੜ ਦੇ, ਲੱਤਾਂ ਨੂੰ ਲੱਗਣਾ ਹੀ ਨਹੀਂ। ਜੇ ਲੱਤਾਂ ਨੂੰ ਲੱਗਣਾ, ਜਦੋਂ ਦੂਜੀ ਕੰਨੀ ਬੰਦਾ ਜਾਂਦਾ ਨਾ ਟੱਚ ਮਾਰਨ, ਪਿੱਛੇ ਲੰਮਾ ਤੁਰ।
ਗੋਰੀ ਨੂੰ ਲਾਇਆ ਸੀ।
ਨਾ, ਨਾ।
ਮੈਂ ਗੋਰੀ ਲਾ
ਤੂੰ ਪਹਿਲਾਂ ਵਰਗਾ ਨਹੀਂ ਰਹਿ ਗਿਆ, ਹੁਣ ਤੇਰਾ ਉੱਤੋਂ ਹੋ ਗਿਆ ਜ਼ਿਆਦਾ ਤਕੜਾ ਸਰੀਰ। ਤੇਰੀ ਬਾਂਹ ਨਾ ਜਿਹੜੀ ਤੇਰੀ ਹਿਲਦੀ ਨਹੀਂ ਕਿਸੇ ਬੰਨੇ।
ਮੈਨੂੰ ਇਹ
ਜਿੱਦਾਂ ਟਾਈਟ ਨਹੀਂ ਹੁੰਦੀ ਬਾਂਹ ਵੀ ਪੂਰੀ, ਮੈਂ ਕੋਈ ਚੀਜ਼ ਫੜਦਾ ਨਾ ਠਾਂਹ ਮੁੜਦੀ ਨਾ। ਹਾਂ, ਮੇਰੇ ਨਾਲ ਬੰਦਾ ਪਤਾ ਕੀ ਚਾਹੀਦਾ? ਪਤਲਾ ਬੰਦਾ, ਛੋਟਾ, ਉਹ ਮੇਰੇ ਕਹਿਣ ਤੇ ਅੱਗੇ ਪਿੱਛੇ ਹੋਵੇ, ਫੇਰ ਜ਼ਿਆਦਾ ਜੱਫੇ ਪੈਣਗੇ।
ਮੈਂ ਇੱਥੇ ਮੈਂ ਤੇ ਗੋਰੀ
ਹੁਣ ਮੇਰੀ ਗੱਲ ਸੁਣ, ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਵੇਖ, ਜਦੋਂ ਮੈਂ ਇੱਥੇ ਖਲੋ ਗਿਆ, ਹਨਾ, ਹੁਣ ਬੰਦਾ ਤੁਹਾਡੇ ਬੰਨੇ ਜਾਂਦਾ ਟੱਚ ਮਾਰਨ, ਉਹ ਤੁਹਾਨੂੰ ਨਹੀਂ ਟੱਚ ਮਾਰਦਾ, ਕੱਚਾ ਜਾਂਦਾ, ਕੱਚਾ ਟੱਚ ਨਹੀਂ ਮਾਰਦਾ, ਤੁਸੀਂ ਜਾਣ ਕੇ ਲੱਗ, ਉਹਦਾ ਟਾਈਮ ਬਰਬਾਦ ਹੁੰਦਿਆ। ਹੁਣ ਕੰਨੀਆਂ ਵਾਲੇ ਭਲਾ ਕੀ ਆ, ਜਿਹੜੇ ਕੰਨੀਆਂ ਤੇ ਲੱਗੇ ਆ, ਉਹਨਾਂ ਦਾ ਮਤਲਬ ਹੈ ਜਿਹੜਾ ਨਾਲ ਦੋ ਵਾਲੇ ਉਹਨਾਂ ਨੂੰ ਖਿਡਾਵੇ ਤੇ ਆਪ ਖੇਡੇ। ਜਿਸ ਤਰ੍ਹਾਂ ਹੁਣ ਮੈਂ ਖਿਡਾਉਂਦੇ ਨਾ ਤੈਨੂੰ ਵੀ ਪੁੱਤ ਵੇਟ ਕਰ, ਵੇਟ। ਹੁਣ ਇਹਨੇ ਜਦੋਂ ਜਵਾਨ ਜਿਹਨੂੰ ਲੱਤ ਫੜ ਕੇ ਖਿੱਚਿਆ, ਤੈਨੂੰ ਖਿੱਚਿਆ ਮੈਂ ਨਾ ਲੱਗ, ਤੈਨੂੰ ਭਜਾ ਕੇ ਆਪਾਂ ਇੱਧਰ ਨੂੰ ਖੜੀ, ਇਹਨੇ ਚੁੱਕਤਾ। ਉਹ ਇਹ ਚੀਜ਼ ਹੁੰਦੀ ਆ।
ਜਿਹੜੀ ਬਣਾਉਣਾ ਉੱਥੇ ਜੇ ਆਪਾਂ ਦੋ ਪੰਜ ਅਸੀਂ ਦੋ ਤੇ ਲੱਗੇ, ਉਹ ਘੁੰਮ ਗਏ ਸਾਰੇ ਵਿੱਚ, ਇੱਧਰੋਂ ਆਇਆ ਕੋਈ ਨਹੀਂ।
ਏਦਾਂ ਹੁੰਦਾ ਨਾ।
ਉਹ ਨੈਗੇਟਿਵ ਪੁਆਇੰਟ ਇਹੋ ਹੀ ਹੁੰਦੇ ਲਾਲਾ ਜੱਫੇ 'ਚ ਹੁੰਦੀ ਸੀ ਨਾ ਗਰਮੀ।
ਨਹੀਂ, ਅਗਲੇ ਉਹ ਇੰਨੀ ਮੁੜਕਾ ਵਾ, ਜਦੋਂ ਧੱਕ ਕੇ ਨਾ ਉੱਥੋਂ ਐਂ ਕਰਕੇ, ਐਂ ਕਰਕੇ ਬਾਹਾਂ ਐਂ ਪਾਏਗਾ, ਵਿੱਚ ਬਾਹਾਂ ਪੈ ਜਾਣੀਆਂ। ਓਏ ਉੱਥੇ ਤੈਨੂੰ ਲੱਗੂ। ਹੁਣ ਏਦਾਂ ਵਾ ਨਾ, ਏਦਾਂ, ਏਦਾਂ ਗਾੜੀ ਫੜ ਦੇ, ਕੁਝ ਨਹੀਂ ਕਰਨਾ, ਤੈਨੂੰ ਧੱਕਦਾ, ਏਦਾਂ ਧੱਕੇ ਦਾ। ਆਹ ਬਾਹਾਂ ਗਾਂਹ ਕੱਢ ਮੇਰੇ, ਇੱਥੋਂ ਬਾਹਾਂ, ਆਹ ਮਾਰਨੀ ਇੱਧਰ, ਆਹ ਏਦਾਂ ਚੜ੍ਹ ਜਾਣਾ। ਹੁਣ ਇੱਧਰ ਜਦੋਂ ਬੰਦਾ ਤੁਰਦਾ ਨਾ, ਇੱਧਰ ਨੂੰ ਭੱਜਣ ਡਿਆ, ਬੰਦੇ ਤੇ ਗਾੜੀ ਆ, ਇੱਥੇ ਰਹਿ, ਇੱਥੇ ਰਹਿ। ਜਦੋਂ ਬੰਦਾ ਆਹ ਚੀਜ਼ ਹੈ ਨਾ ਜਿਹੜੀ, ਆਹ ਇੱਥੇ ਮਾਰ ਕੇ, ਇੱਥੇ ਮਾਰ, ਆਹ ਮਾਰ। ਹਾਂ, ਜ਼ਿਆਦਾ ਤੇਜ਼ ਨਹੀਂ ਮਾਰਨੀ ਉਹਨੂੰ। ਇੱਧਰ ਆਹ ਚੀਜ਼ ਹੈ ਨਾ, ਇੱਧਰ ਬੰਦੇ ਦਾ ਆਹ ਵਾ, ਬੰਦੇ ਦਾ ਬੈਲੈਂਸ ਵਿਗਾੜਨਾ, ਇੱਥੇ ਮਾਰ। ਬੰਦੇ ਦਾ ਬੈਲੈਂਸ ਵਿਗੜ ਗਿਆ, ਬੰਦੇ ਨੇ ਆਟੋਮੈਟਿਕ ਐਂ ਕਰਨਾ। ਆਹ ਜਿਹੜੀ ਬਾਂਹ, ਇਹ ਆਟੋਮੈਟਿਕ ਤਾਂਹ ਚੁੱਕੀ ਜਾਣੀ ਹੈ। ਉਹ ਜਦੋਂ ਵੱਜੂਗੀ, ਆਹ ਤੇਰੀ ਬਾਂਹ ਇੱਥੇ ਚੱਲ ਜਾਣੀ, ਇੱਥੇ ਚੱਲ ਗਈ, ਆਹ ਇੱਥੋਂ ਥੱਲੇ ਮਾਰ ਦੇ ਬਸ। ਆਹ ਫੇਰ ਕਰਕੇ ਵੇਖ।